ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ Kudrat dairy ਫਾਰਮ ਭਗਤਾ 'ਚ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਬਾਈ ਰੇਸ਼ਮ ਕੋਲੇ ਪਹੁੰਚੇ ਆ। ਬਾਈ ਕੋਲੇ ਅੱਜ ਪੰਜ ਛੇ ਨਾਗ ਆਏ ਆ, ਹੁਣੇ ਆਇਆ ਮਾਲ ਬਾਈ ਕੋਲੇ, ਬਹੁਤ ਟੌਪ ਦੀਆਂ ਵੱਛੀਆਂ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਵਿਖਾਉਣੇ, ਪੰਜ ਨਗ ਆ ਤੇ ਪਰ ਆਫਰ ਵੀ ਕਰਾਵਾਂਗੇ ਬਾਈ ਤੋਂ। ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ ਆ, ਬਾਈ ਕਹਿੰਦਾ ਆਪਾਂ ਆਫਰ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ, ਕਰਾਉਂਦੇ ਆ ਤੁਹਾਡੀ ਗੱਲਬਾਤ। ਆਜੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬੇਅੰਤ ਬਾਈ।
ਹੋ ਠੀਕ ਆ ਬਾਈ ਰੇਸ਼ਮ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੇ ਬਾਈ ਆਪਣਾ ਐਡਰੈਸ ਦੱਸਿਓ ਜੀ।
ਆਪਣਾ ਬਾਈ ਨਾਂ ਰੇਸ਼ਮ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਬਾਈ।
ਹਾਂ ਹਾਂਜੀ, ਤੇ ਮੋਬਾਈਲ ਨੰਬਰ ਜੀ?
ਪਚਾਨਵੇਂ ਨੌ ਬਾਈ ਪਚਾਸੀ ਛੇ ਨੜਿਨਵੇਂ।
ਠੀਕ ਹੈ। ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਕਿੰਨੇ ਨਗ ਆਪਣੇ ਕੋਲੇ?
ਆਪਣੇ ਕੋਲੇ ਬੇਅੰਤ ਬਾਈ ਪੰਜ ਨਗ ਆ ਗਏ ਤੇ ਚਾਰਾਂ ਬੱਸਾਂ ਦਾ ਮੁੱਲ ਕਰਕੇ ਪੰਜਵੀਂ ਬੱਸੀ ਆਪਾਂ ਫ੍ਰੀ ਦੇਵਾਂਗੇ।
ਠੀਕ ਹੈ, ਆਫਰ ਕਰਨਾ ਜਿਹੜੀ ਫ੍ਰੀ ਵਾਲੀ ਵੱਛੀ ਪੂਰੀ ਚੰਗੀ ਹੈ ਕਿ ਅੱਛਾ ਨਹੀਂ, ਅਗਲਾ ਕਹਿ ਦਿੰਦਾ ਯਾਰ ਲੰਡੂ ਜੀ ਦੇਤੀ, ਆਪਾਂ ਫ੍ਰੀ ਵਾਲੀ ਵੱਛੀ ਸਭ ਤੋਂ ਮਗਰੋਂ ਵਿਖਾਉਣੀ ਆ।
ਹਾਂ, ਆਫਰ ਕਰਦੇ ਨਾ ਨਾ ਵੀਰੇ, ਬਾਕੀ ਤੈਨੂੰ ਨਹੀਂ ਵੀਰੇ, ਨਹੀਂ ਨਹੀਂ, ਆਪਾਂ ਵੀਰੇ ਬੇਅੰਤ ਗੱਲ ਪਤਾ ਕੀ ਆ, ਪਾਲਣਾ ਗਧਾ ਵੀ ਆ, ਪਾਲਣਾ ਘੋੜਾ ਵੀ ਆ, ਕਾਚਰ ਵੀਚਰ ਜ਼ਿਆਦਾ ਆਪਾਂ ਮਾਰ ਲਿਆਉਂਦੇ ਨਹੀਂ ਬਾਈ ਯਾਰ, ਹਨਾ।
ਹਾਂਜੀ, ਸਹੀ ਗੱਲ ਆ, ਸਹੀ ਗੱਲ ਆ ਬਾਈ, ਇਹ ਤਾਂ ਹੈ। ਬਾਈ ਕੋਲੇ ਪੰਜ ਨਗ ਆ, ਪੰਜੇ ਟੌਪ ਦੇ ਆ ਤੇ ਚਾਰ ਵੱਛੀਆਂ ਆਪਾਂ ਮੁੱਲ ਦੇਣੀਆਂ, ਇੱਕ ਦੇਣੀ ਆ ਫ੍ਰੀ।
ਤੂੰ ਐਂ ਦੇਖ ਬੇਅੰਤ ਬਾਈ, ਤੂੰ ਆਪਣੇ ਘਰੇ ਡੇਲੀ ਵੀਡੀਓ ਬਣਾਉਣ ਆਉਣਾ, ਮੈਨੂੰ ਐਂ ਦੱਸ ਦੇ ਕਿਤੇ ਆਪਣਾ ਦੂਜੀ ਵੀਡੀਓ ਪਸ਼ੂ ਪਸ਼ੂ ਦੀ ਪਾਈ ਆਪਾਂ?
ਹਾਂਜੀ, ਸਹੀ ਗੱਲ ਆ ਬਾਈ। ਕੱਲ ਕੱਲ ਤੁਹਾਡੇ ਬੰਦੇ ਦੀ ਵੀਡੀਓ ਪਾਈ ਸੀ ਬਾਈ, ਬਹਿ ਗਿਆ ਮਾਲ?
ਹਾਂ, ਸੱਤ ਅੱਠ ਬੱਸਾਂ ਸੀ, ਪੰਜ ਘਰ ਲੈ ਗਿਆ, ਤਿੰਨ ਘਰ ਲੈ ਗਿਆ, ਨਵਾਂ ਮਾਲ ਆਇਆ ਸਾਰਾ ਬਾਈ ਯਾਰ।
ਠੀਕ ਆ, ਵਾਹ ਵੀ ਵਾਹ, ਸ਼ਾਬਾਸ਼। ਸਾਰੇ ਭਰਾਵਾਂ ਦੇ ਪਿਆਰ ਸਦਕਾ ਹੀ ਆਪਣਾ ਹਨਾ, ਸਾਰੇ ਵੀਰ ਆਪਣਾ ਮੋਹ ਪ੍ਰੇਮ ਕਰਦੇ ਆ ਵੀ ਵੇਂਦੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਆ, ਧੰਨਵਾਦ ਉਹਨਾਂ ਭਰਾਵਾਂ ਦਾ।
ਹਾਂਜੀ ਬਾਈ, ਹਾਂ ਬਾਕੀ ਹਾਂਜੀ ਵੀਰੇ, ਹਾਂਜੀ।
ਤੇ ਆ ਬਾਈ ਜਿਹੜੇ ਪਹਿਲੇ ਨੰਬਰ ਤੇ ਵੱਛੀ, ਇਹਦੀ ਕੀ ਡਿਟੇਲ ਆ? ਦੱਸੀ ਕਰਾਂ ਦੀ, ਇਹਦਾ ਰਿਕਾਰਡ ਬਹੁਤ ਟੌਪ ਦੀ ਵੱਛੀ ਆ।
ਇਹਦੀ ਬਾਈ ਦਸ ਕੁ ਮਹੀਨੇ ਉਮਰ ਆ ਬੇਅੰਤ ਬਾਈ, ਦਸ ਤੋਂ ਗਿਆਰਾਂ ਮਹੀਨੇ।
ਹਾਂ ਠੀਕ ਹੈ ਜੀ, ਦਸ ਗਿਆਰਾਂ ਮਹੀਨੇ ਉਮਰ ਆ ਤੇ ਏ ਬੀ ਐਸ ਦੇ ਜੁਪੀਟਰ ਬੁੱਲ ਦੀ ਹੈ ਨਾ ਬਾਈ।
ਏ ਬੀ ਐਸ ਦੇ ਜੁਪੀਟਰ ਬੁੱਲ ਦੀ ਆ ਇਹ। ਹਾਂਜੀ ਬਾਈ, ਹਾਂਜੀ ਹਾਂਜੀ।
ਤੇ ਦੇ ਥਣਾਂ ਦੀ ਗੱਲ ਕਰਕੇ ਬਾਈ ਚਾਰ ਹੀ ਥਣ ਆ, ਫੋੜ ਛਾਂਗ ਭੋਰਾ ਨਹੀਂ ਤੇ ਤੋਰਾ ਤਾਰਾ ਓਕੇ ਆ, ਘੋੜੀ ਵਰਗੀ।
ਚਾਰ ਹੀ ਥਾਣਾ ਬਾਈ, ਗੁਲਾਬੀ ਥਾਣਾ
ਆਪਾਂ ਖੜੀ ਨਾ ਕੇ ਦਿਖਾਉਣੇ ਆ ਬਾਈ ਕੋਲ ਚਾਰ ਪੰਜ ਬੱਚੀਆਂ।
ਬਾਈ ਯਾਰ। ਕਿਸੇ ਬੱਸੀ ਦੇ ਹਨਾ ਦੰਦੋ ਖੀਰੀਆਂ ਬਾਈ, ਕਿਸੇ ਬੱਸੀ ਦੇ ਫੋੜ ਛਾਂਗ ਹੋਈ, ਤੋਰਾ ਦੀ ਕੋਈ ਖੁਜਲੀ ਹੋਈ, ਆਪਣੇ ਘਰੇ ਬੰਦਾ ਬੰਨ ਜੀ।
ਠੀਕ, ਹਾਂਜੀ, ਠੀਕ ਹੈ, ਠੀਕ ਆ ਬਾਈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਜੇ ਕੋਈ ਵੀ ਵੱਛੀ ਕਿਸੇ ਦੀਆਂ ਲੱਤਾਂ ਭਿੜਦੀਆਂ ਹੋਣ, ਤੋਰਾ ਨਾ ਸਹੀ ਹੋਵੇ, ਕਿਸੇ ਦੇ ਪੰਜਵੀਂ ਸਾਂਗ ਹੋਵੇ, ਫੋਟ ਹੋਵੇ, ਬਾਈ ਕਹਿੰਦਾ ਆਪਾਂ ਫ੍ਰੀ ਆਪਣੇ ਘਰੇ ਬੰਨ ਜੇ, ਆਪਾਂ ਰੁਪਈਆ ਨਹੀਂ ਜਾਣੀ ਕਿ ਬੰਦੇ ਨੂੰ ਉਹ ਕਰਾਂਗੇ, ਤੇਲ ਖਰਚੇ ਦਾ ਪਾਣੀ ਵੀ ਦੇਵਾਂਗੇ ਹਨਾ, ਜੇ ਕੋਈ ਆਪਣੇ ਕੋਈ ਗਲਤ ਨਿਕਲਿਆ ਹੋਵੇ ਪਸ਼ੂ।
ਹਾਂਜੀ ਬਾਈ, ਹਾਂਜੀ ਹਾਂਜੀ। ਉਹ ਮੈਂ ਤਾਂ ਬੇਅੰਤ ਬਾਈ ਗਰਮੀ ਕਰਕੇ ਨਾ ਪਸ਼ੂ ਬਾਹਰ ਕੱਢ ਕੇ।
ਬਾਕੀ ਆਪਦਾ ਦੇਖ ਨਿਰਖ ਪਰਖ ਕਰਕੇ ਲਵੋ। ਤੇ ਬਾਈ ਜਿਹੜੀ ਦੋ ਨੰਬਰ ਤੇ ਵੱਛੀ, ਇਹਦਾ ਕੀ ਰਿਕਾਰਡ ਆ?
ਹਾਂਜੀ ਹਾਂਜੀ ਬਾਈ।
ਵੱਛੀ ਇਹ ਵੀ ਬਹੁਤ ਵਧੀਆ, ਚੰਗੇ ਕੱਦ ਕਾਠ ਦੀ ਆ, ਪੁੜੇ ਪਾੜੇ ਬਹੁਤ ਲੰਮੇ ਆ, ਲੈਗ ਸਕੋਰ ਬਹੁਤ ਸੋਹਣਾ।
ਇਹਦੀ ਬਾਈ ਸਾਢੇ ਦਸ ਮਹੀਨੇ ਉਮਰ ਆ, ਡੈਨਮਾਰਕ ਚਾਲੀ ਇੱਕ ਛੱਬੀ ਦੀ ਹੈ,
ਸਾਢੇ ਦਸ ਸਾਢੇ ਦਸ ਮਹੀਨੇ ਉਮਰ ਆ ਤੇ ਡੈਨਮਾਰਕ ਦੇ ਚਾਲੀ ਇੱਕ ਸੌ ਛੱਬੀ ਦੀ ਆ।
ਇਹ ਛੱਬੀ ਦੀ ਹੈ। ਹਾਂਜੀ ਬਾਈ।
ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਬੇਲ ਬੂਲ ਬਹੁਤ ਆ ਬਾਈ। ਥਣ ਵਿਖਾਈ ਚਾਰੇ, ਫੋੜ ਛਾਂਗ ਭੋਰਾ ਨਹੀਂ, ਚਾਰ ਹੀ ਥਣ, ਗੱਭਣਾਂ ਵਰਗੀ ਗੱਦੀ ਆ ਬਾਈ ਹਨਾ।
ਹਾਂ ਬਾਈ,
ਕੱਦ ਕਾਠ ਬਹੁਤ ਵਧੀਆ ਬਾਈ ਦੇ ਹਿੱਕ ਦੇ ਬਰੋਬਰ ਆਉਂਦੀਆਂ, ਯਾਨੀ ਕਿ ਦੋ ਦੋ ਮਹੀਨੇ ਤਿੰਨਾਂ ਮਹੀਨਿਆਂ ਨੂੰ ਬੱਚੀਆਂ ਸੀਮਨ ਲੈਣ ਵਾਲੀਆਂ ਹਨਾ।
ਹਾਂ ਬਾਈ। ਦੋ ਤੋਂ ਤਿੰਨ ਤਿੰਨ ਮਹੀਨੇ ਨੂੰ ਬੇਅੰਤ ਬਾਈ, ਹਾਂ, ਚਾਰੇ ਬੱਸਾਂ ਟੀਕਾ ਲੈਣ ਵਾਲੀਆਂ ਬਾਈ।
ਠੀਕ ਹੈ। ਤੇ ਜਿਹੜੀ ਤਿੰਨ ਨੰਬਰ ਤੇ ਵੱਛੀ ਹੈ ਬਾਈ, ਬਹੁਤ ਟੌਪ ਦੀ ਹੈ ਹਨਾ, ਇਹ ਵੀ ਵੱਛੀ ਚੰਗੀ ਜਾਤ ਨਸਲ ਦੀ ਆ।
ਹਾਂਜੀ ਹਾਂਜੀ ਬਾਈ, ਹਾਂਜੀ।
ਇਹਦੀ ਕਿੰਨੀ ਉਮਰ ਆ ਬਾਈ?
ਦੱਸੀ ਇਹਦਾ ਕੀ ਰਿਕਾਰਡ ਆ। ਰੰਗ ਪ੍ਰਿੰਟ ਬਹੁਤ ਸੋਹਣਾ।
ਇਹਦੀ ਬਾਈ ਬੇਅੰਤ ਬਾਈ ਗਿਆਰਾਂ ਮਹੀਨੇ ਉਮਰ ਆ, A B S ਦੇ ਸਟਿੱਕਰ ਬੋਲਦੀ ਆ ਇਹ।
ਗਿਆਰਾਂ ਮਹੀਨੇ ਉਮਰ ਆ, A B S ਦੇ ਸਟਿੱਕਰ ਬੁੱਲ ਦੀ ਆ।
A B S ਦੇ ਸਟਿੱਕਰ ਬੋਲਦੀ ਆ।
ਬਾਈਆਂ ਨੂੰ ਜਿਹੜਾ ਰਿਕਾਰਡ ਪਿੱਛੋਂ ਮਾਲਕ ਦਿੰਦੇ ਆ, ਉਹੀ ਰਿਕਾਰਡ ਬਾਈ ਦੱਸਦੇ ਆ ਆਪਾਂ ਨੂੰ।
ਹਾਂਜੀ ਵੀਰੇ, ਹਾਂਜੀ।
ਜਿਵੇਂ ਬਾਈਆਂ ਨੂੰ ਪਿੱਛੋਂ ਦੱਸਿਆ ਜਾਂਦਾ, ਉਸੇ ਤਰ੍ਹਾਂ ਹੀ ਗਾਂਹ ਦੱਸਦੇ ਆ। ਤੇ ਬਹੁਤ ਚੰਗੀ ਵੱਛੀ ਆ, ਚਾਰ ਹੀ ਥਣ, ਫੋੜ ਸ਼ੰਗ ਭੋਰਾ ਨਹੀਂ, ਗੱਭਣਾਂ ਵਰਗੀ ਝੋਲੀ ਲਈ ਫਿਰਦੀ ਆ, ਹਨਾ ਬਾਈ। ਰੰਗ ਪ੍ਰਿੰਟ ਬਹੁਤ ਸੋਹਣਾ। ਫੇਸ ਕੁਆਲਿਟੀ ਦਿਖਾਈ ਬਾਈ ਇੱਧਰ ਇਹਦੀ।
ਐ ਸਟ੍ਰੇਟ।
ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਸਾਰੀਆਂ ਵੱਛੀਆਂ ਚੋਂ ਟੌਪ ਦੀ ਵੱਛੀ ਆ, ਜਾਤ ਨਸਲ ਦੀ, ਇੱਕ ਦੂਜੀ ਚੜ੍ਹਦੀ ਤੋਂ ਚੜ੍ਹਦੀਆਂ ਵੱਛੀਆਂ ਸਾਰੀਆਂ, ਹੈ ਨਾ ਬਾਈ। ਤੇ ਜਿਹੜੀ ਬਾਈ ਚਾਰ ਨੰਬਰ ਤੇ ਵੱਛੀ, ਇਹਦਾ ਕੀ ਰਿਕਾਰਡ ਆ?
ਹਾਂ ਬੇਅੰਤ ਬਾਈ,
ਇਹ ਵੀ ਬਹੁਤ ਵਧੀਆ ਕੱਦ ਕਾਠ ਵਾਲੀ ਵੱਛੀ ਆ, ਉਮਰ ਛੋਟੀ ਲੱਗਦੀ ਹੈ ਤੇ ਪਰ ਹੈ ਵੱਡੀ।
ਇਹਦੀ ਬੇਅੰਤ ਬਾਈ ਸਾਢੇ ਨੌ ਮਹੀਨੇ ਉਮਰ ਆ, ਡੈਨਮਾਰਕ ਚਾਲੀ ਇੱਕ ਸੋਲਾਂ ਦੀ ਆ ਬਾਈ, ਚਾਲੀ ਇੱਕ ਸੋਲਾਂ ਦੀ ਬਾਈ।
ਹਾਂਜੀ, ਡੈਨਮਾਰਕ ਦੇ ਚਾਲੀ ਚਾਲੀ ਇੱਕ ਸੋਲਾਂ ਦੀ ਆ ਬਾਈ। ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਆ, ਕਬੂਤਰੀ ਵਰਗੀ ਆ, ਨਖਰਾ ਨੁਖਰਾ ਬੜਾ ਹੈ ਨਾ ਬਾਈ।
ਹਾਂ ਬਾਈ, ਹਾਂ।
ਬਹੁਤ ਸੋਹਣੀ ਬਹੁਤ ਆ ਵੱਛੀ, ਦੁੱਧ ਵਾਲੀ ਲੂਈ ਆ ਬਾਈ।
ਦੁੱਧ ਦੁੱਧ ਵਾਲੀ ਲੋਈ ਆ ਬਾਈ ਅਜੇ ਦੀ ਨਾ।
ਕਹਿੰਦਾ ਬਾਈ ਥਣ ਵਿਖਾਈ ਇਹਦੇ ਚਾਰ ਚਾਰ ਹੀ ਥਣ, ਫੋਟ ਸ਼ਾਂਗ ਭੋਰਾ ਨਹੀਂ।
ਲਓ ਬਾਈ, ਲਓ।
ਠੀਕ ਹੈ ਜੀ, ਓਕੇ। ਤੇ ਸਾਰੀਆਂ ਵੱਛੀਆਂ ਬਾਈ ਖੀਰ ਨਹੀਂ ਆ?
ਦੰਦੋ ਖੀਰੀਆਂ ਬਾਈ।
ਤੇ ਜਿਹੜੀਆਂ ਬਾਈ ਅੱਜ ਆਪਾਂ ਵੀਡੀਓ ਦੇ ਵਿੱਚ ਆਫਰ ਕਰਨਾ, ਆਫਰ ਵਾਲੀ ਵੱਛੀ ਕਿਹੜੀ ਆ ਦਿਖਾਓ।
ਆਹ ਬੱਸੀ ਬਾਈ, ਜੇ ਕੋਈ ਚਾਰੇ ਇਕੱਠੀਆਂ ਬੱਸੀਆਂ ਲੈਂਦਾ ਬੇਅੰਤ ਬਾਈ, ਆਹ ਬੱਸੀ ਆਪਾਂ ਵਿੱਚ ਫਰੀ ਦੇਣੀ ਆ।
ਹਾਂਜੀ, ਜੇ ਕੋਈ ਚਾਰੇ ਵੱਛੀਆਂ ਇਕੱਠੀਆਂ ਲੈਂਦਾ, ਆਹ ਵੱਛੀ ਇੱਕ ਫ੍ਰੀ ਦੇਣੀ ਆਪਾਂ।
ਆਹ ਬੱਸੀ ਇੱਕ ਫਰੀ ਪਾਈ, ਪੰਜਵੀਂ ਫਰੀ ਬੱਸੀ ਬਾਈ।
ਇਹਦੀ ਫ੍ਰੀ ਦੀ ਦਿਖਾਈ, ਇਹਦੀ ਕੀ ਇਹਦਾ ਕੀ ਰਿਕਾਰਡ ਆ, ਪਤਾ ਕਿਹੜੇ ਟੀਕੇ ਦੀ ਆ?
ਹਾਂ ਵੀਰੇ, ਹਾਂ ਹਾਂ ਬਿਲਕੁਲ।
ਬਾਈ ਕਹਿੰਦਾ ਆਏਂ ਨਹੀਂ ਵੀ ਆਪਾਂ ਫ੍ਰੀ ਦੇਣੀ ਆ ਤਾਂ ਜਾਂ ਕੋਈ ਉਹੋ ਜਿਹਾ ਬਾਈ ਨੇ ਆਫਰ ਹੀ ਕਰਿਆ। ਜੇ ਕੋਈ ਚਾਰ ਵੱਛੀਆਂ ਇਕੱਠੀਆਂ ਲੈਂਦਾ, ਪੰਜ ਮਹੀਨੇ ਉਮਰ ਆ,
ਬੇਅੰਤ ਬਾਈ ਪੰਜ ਮਹੀਨੇ ਉਮਰ ਆ, ਡੈਨਮਾਰਕ ਚਾਲੀ ਇੱਕ ਸਤਾਈ ਦੀ ਆ।
ਪੰਜ ਮਹੀਨੇ ਉਮਰ ਆ ਤੇ ਡੈਨਮਾਰਕ ਚਾਲੀ ਇੱਕ ਸਤਾਈ ਦੀ ਆ।
ਹਾਂਜੀ ਬਾਈ, ਝੋਲੀ ਝਾਲੀ ਦਿਖਾ ਦੇ ਬੇਅੰਤ ਬਾਈ ਵੀ ਕੀ ਚੀਜ਼ ਆ ਇਹ।
ਜਾਤ ਨਸਲ ਬਹੁਤ ਆ ਜੀ ਵੀ ਬਾਈ। ਥਣ ਦੇਖੋ ਜੇ, ਗੱਭਣਾਂ ਵਰਗੇ ਥਣ ਆ, ਚਾਰ ਹੀ ਥਣ ਆ, ਫੋਟ ਛਾਂਗ ਭੋਰਾ ਨਹੀਂ, ਝੋਲੀ ਤਾਂ ਇਹ ਗੱਭਣਾਂ ਵਰਗੀ ਆ ਬਾਈ, ਹਨਾ।
ਲੈ ਹਾਂ, ਝੋਲੀ ਵਿਖਾ ਦੇ। ਹਾਂ, ਪੰਜ ਮਹੀਨੇ ਉਮਰ ਬਾਈ।
ਪੰਜ ਮਹੀਨੇ ਉਮਰ ਆ ਤੇ ਇਹ ਚਾਰ ਵੱਛੀਆਂ ਜੇ ਕੋਈ ਇਕੱਠੀਆਂ ਲੈਣੀਆਂ, ਇਹ ਫਰੀ।
ਇਹ ਫਰੀ, ਚਾਰ ਸੌ ਕਿਲੋਮੀਟਰ ਕਿਰਾਇਆ ਫਰੀ ਬਾਈ,
ਲਓ ਵੀ ਮਿੱਤਰੋ, ਮੇਲਾ ਲੁੱਟ ਲਓ। ਬਾਈ ਕਹਿੰਦਾ ਚਾਰ ਵੱਛੀਆਂ ਕੋਈ ਲਊਗਾ, ਚਾਰ ਸੌ ਕਿਲੋਮੀਟਰ ਦਾ ਕਿਰਾਇਆ ਫਰੀ, ਇੱਕ ਵੱਛੀ ਫਰੀ।
ਕਿਰਾਇਆ ਫਰੀ। ਹਾਂ ਬਾਈ, ਇਹਨਾਂ ਚਾਰਾਂ ਦਾ ਮੁੱਲ ਹੈਗਾ ਬਾਈ ਪਚਾਸੀ ਹਜ਼ਾਰ ਰੁਪਏ ਆਪਾਂ ਦੇਣੀਆਂ ਇਹ ਪਚਾਸੀ ਹਜ਼ਾਰ ਰੁਪਏ, ਨਾਲ ਬੱਸੀ ਬੱਸੀ ਫਰੀ ਬਾਈ, ਚਾਰ ਸੌ ਕਿਲੋਮੀਟਰ ਕਿਰਾਇਆ ਫਰੀ।
ਚਾਰ ਚਾਰਾਂ ਦਾ ਮੁੱਲ ਪਚਾਸੀ ਹਜ਼ਾਰ ਰੁਪਈਆ ਤੇ ਨਾਲ ਇੱਕ ਵੱਛੀ ਫਰੀ ਤੇ ਚਾਰ ਸੌ ਕਿਲੋਮੀਟਰ ਦਾ ਕਿਰਾਇਆ ਫਰੀ।
ਬੇਅੰਤ
ਲਓ ਵੀ ਮਿੱਤਰੋ, ਅੱਜ ਤਾਂ ਧਾੜਾ ਹੀ ਆ, ਲੁੱਟ ਲਓ ਮੇਲਾ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜੇ ਕੋਈ ਵੀ ਭਰਾ ਚਾਰ ਵੱਛੀਆਂ ਇਕੱਠੀਆਂ ਲੈਂਦਾ, ਪਚਾਸੀ ਹਜ਼ਾਰ ਰੁਪਈਏ ਦੇ ਵਿੱਚ ਚਾਰ ਸੌ ਕਿਲੋਮੀਟਰ ਦਾ ਕਿਰਾਇਆ ਫਰੀ, ਪਹੁੰਚ ਅਗਲੇ ਦੇ ਘਰੇ।
ਬੇਅੰਤ ਬਾਈ ਇਹ ਸਿੰਘ।
ਤੇ ਪੰਜ ਆਹ ਪੰਜਵੀਂ ਹੈਗੀ ਵੱਛੀ ਫਰੀ। ਡੈਨਮਾਰਕ ਚਾਲੀ ਇੱਕ ਸਤਾਈ ਦੀ ਆ, ਬਾਈ ਦੇ ਦੱਸਣ ਮੁਤਾਬਕ ਬਹੁਤ ਸੋਹਣੀ ਵੱਛੀ ਹੈ, ਚੰਗੀ ਜਾਤ ਨਸਲ ਦੀ ਆ। ਬਾਈ ਕਹਿੰਦਾ ਆਪਾਂ ਨਾਲ ਦੇਣੀ ਆ ਪੰਜਵੀਂ ਫਰੀ। ਜੇ ਕੋਈ ਚਾਰੇ ਖਰੀਦਦਾ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਆ ਤੇ ਪੰਜਵੀਂ ਵੱਛੀ ਨਾਲ ਫਰੀ ਤੇ ਚਾਰ ਸੌ ਕਿਲੋਮੀਟਰ ਦਾ ਕਿਰਾਇਆ ਫਰੀ। ਬਾਈ ਨੰਬਰ ਬੋਲਦੇ ਆ ਉਹਦਾ ਦੁਬਾਰਾ।
ਹਾਂਜੀ ਬਾਈ, ਜੇ ਬੇਅੰਤ ਬਾਈ ਕਿਸੇ ਨੇ ਜੋੜੀ ਜੋੜੀ ਲੈਣੀ ਹੈ ਨਾ, ਚੱਲ ਫਿਰ ਆਪਾਂ ਉਹ ਜਿਹਾ ਕੱਲੀ ਕੱਲੀ ਦਾ ਰੇਟ ਹੋ ਜਾਊਗਾ, ਫਿਰ ਆਪਾਂ ਚੱਲ ਸੌ ਕਿਲੋਮੀਟਰ ਕਿਰਾਇਆ ਫਰੀ ਕਰ ਦਿੰਦੇ ਬਾਈ।
ਹਾਂ, ਫਿਰ ਫੋਨ ਤੇ ਉਹੋ ਜਿਹੀ ਗੱਲਬਾਤ ਹੋ ਜੂ। ਠੀਕ ਹੈ, ਜੇ ਕਿਸੇ ਨੇ ਦੋ ਲੈਣੀਆਂ ਵੱਛੀਆਂ ਤੇ ਸੌ ਕਿਲੋਮੀਟਰ ਕਿਰਾਇਆ ਫਰੀ, ਜਾਣੀ ਕਿ ਸੌ ਕਿਲੋਮੀਟਰ ਤੇ ਪਹੁੰਚ ਕਰ ਦਾਂਗੇ ਆਪਾਂ ਜੇ ਕੋਈ ਜੋੜੀ ਲੈਂਦਾ।
ਹਾਂ ਹਾਂ, ਪਹੁੰਚ ਕਰ ਦਿੰਦੇ ਹਾਂ ਬਾਈ। ਹਾਂਜੀ ਬਾਈ, ਜੋੜੀ ਲੈ।
ਠੀਕ ਹੈ, ਜੇ ਕੋਈ ਚਾਰੀ ਖਰੀਦਦਾ ਫਿਰ ਪੰਜਵੀਂ ਵੱਛੀ ਫਰੀ।
ਹਾਂ ਬਾਈ, ਪੰਜਵੀਂ ਬੱਸੀ ਫਰੀ, ਚਾਰ ਸੌ ਕਿਲੋਮੀਟਰ ਕਿਰਾਇਆ ਫਰੀ।
ਠੀਕ ਆ ਬਾਈ। ਬਾਈ ਕੋਲੇ ਬਹੁਤ ਟੌਪ ਦੇ ਨਗ ਆ, ਚਾਰ ਪੂਰੀਆਂ ਵਧੀਆ ਕੱਦ ਕਾਠ ਵਾਲੀਆਂ ਵੱਛੀਆਂ।
ਯਾਰ ਤਾਂ ਆ ਬਾਈ, ਚਾਰੇ ਬੱਸਾਂ ਆਪਾਂ ਬਾਹਲਾ ਨਹੀਂ ਕਹਿੰਦੇ, ਜੇ ਕਹਿੰਦੇ ਨਾ ਬਿੱਲੀ ਬਾਬਜਾ ਕਰਨ ਦਾ ਟੀਕੇ ਅੱਜ ਦੇ ਦੇ, ਜੇ ਕਿਸੇ ਨੇ ਤਿੰਨ ਤਿੰਨ ਚਾਰ ਚਾਰ ਮਹੀਨੇ ਸਾਂਭਣੇਗਾ ਤੇ ਸ਼ੌਂਕ ਨਾਲ ਟੀਕੇ ਲੈਣਗੇ ਬਾਈ, ਦੋ ਦੋ ਘੰਟੇ ਖਾ ਕੇ ਨਾ।
ਹਾਂਜੀ ਹਾਂਜੀ ਸਹੀ ਗੱਲ ਆ ਬਾਈ। ਹਾਂ, ਸਹੀ ਗੱਲ ਆ ਬਾਈ ਦੀ। ਬਾਈ ਆਏ ਆ ਬਈ ਪਸ਼ੂ ਦੇ ਨਾ ਅੰਗ ਪੈਰ ਬਾਈ ਪਤਾ ਲੱਗ ਜਾਂਦਾ।
ਹਾਂ
ਜਿਹੜੀਆਂ ਦੋ ਤਿੰਨ ਤੇਰੇ ਕੋਲ ਬੱਚੀਆਂ ਪੂਰੀਆਂ ਟੌਪ ਦੀਆਂ, ਪੁੜੇ ਪਾੜੇ ਦੇਖ ਬੱਚੀਆਂ ਦੇ, ਮਗਰ ਪਿੱਠ ਪਟੋਕ ਬਹੁਤ ਚੰਗਾ, ਖੜਮੀ ਲੱਤ ਦੀਆਂ, ਸੋਹਣੀਆਂ ਸੁਨੱਖੀਆਂ ਪੂਰੀਆਂ, ਗੱਟਾ ਗੱਟਾ ਫੀਡ ਦਾ ਖਾ ਕੇ ਤੇ ਟੀਕਾ ਲੈ ਲੈਣਾ ਇਹਨਾਂ ਨੇ, ਸੀਮਨ ਦੇ ਇਹ ਕਾਬਲ ਹੋ ਜਾਣਗੀਆਂ।
ਹਾਂ ਹਾਂ ਹੂੰ ਹਾਂ ਬਾਈ, ਹਾਂ ਬਾਈ, ਹਾਂ।
ਕੋਈ ਵੀ ਭਰਾ ਨਵਾਂ ਕੰਮ ਕਰਦਾ ਉਹਦਾ ਸ਼ੁਰੂ ਕਰਦਾ ਤੇ ਘਾਟੇ ਵਾਲਾ ਸੌਦਾ ਨਹੀਂ ਬਾਈ ਰੇਸ਼ਮ ਇਹ।
ਹਾਂਜੀ ਬਾਈ, ਹਾਂਜੀ।
ਅੱਜ ਕੱਲ੍ਹ ਜੇ ਆਪਾਂ ਵੱਛੀ ਇਸ ਤਰ੍ਹਾਂ ਦੀ ਆ ਵੱਛੀ ਪਾਲਦੇ ਆ ਤੇ ਸੱਠ ਸੱਤਰ ਹਜ਼ਾਰ ਦਾ ਦੁੱਧ ਪੀਂਦੀ ਆ ਬਾਈ,
ਬੇਅੰਤ ਬਾਈ, ਚਾਲੀ ਤੋਂ ਪੰਤਾਲੀ ਹਜ਼ਾਰ ਰੁਪਏ ਦੀ ਬੱਸੀ ਕਰਦੇ ਖਰਚਾ ਆਉਂਦਾ ਬਾਈ, ਜੇ ਆਪਾਂ ਹਾਂ ਪਹਿਲੇ ਜਾਂਦੀ ਬੱਸੀ ਤੋਂ ਖਰਚਾ ਗਿਣਦੇ ਆ।
ਖਰਚਾ ਆਉਂਦਾ ਬਾਈ, ਆਰਾਮ ਨਾਲ ਆਉਂਦਾ ਬਾਈ। ਸਹੀ ਗੱਲ ਆ। ਤੇ ਵੱਛੀ ਦੇਖ ਪੂਰੀ ਟੌਪ ਦੀ ਆ, ਤੇ ਬਾਈ ਕਹਿੰਦਾ ਆਪਾਂ ਪੰਜਵੀਂ ਵੱਛੀ ਫ੍ਰੀ ਦੇਣੀ ਆ, ਇਹ ਵੀ ਆਫਰ ਹੀ ਆ ਬਾਈ ਦਾ ਅੱਜ, ਪੰਜਵੀਂ ਵੱਛੀ ਆਪਾਂ ਫ੍ਰੀ ਦੇਣੀ ਆ।
ਹਾਂਜੀ ਬਾਈ।
ਬਾਈ ਕਹਿੰਦਾ ਜੇ ਕੋਈ ਚਾਰ ਵੱਛੀਆਂ ਇਕੱਠੀਆਂ ਖਰੀਦੂਗਾ, ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਕਰ ਲਓ ਗੱਲਬਾਤ, ਲੁੱਟ ਲਓ ਮੇਲਾ। ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ।